ਮਲੇਰਕੋਟਲੇ ਆ ਡਾਕਟਰ ਸਾਹਿਬ ਕਹਿੰਦੇ ਤੁਹਾਡਾ ਕੋਈ ਵੀ ਪੁਰਾਣੇ ਤੋਂ ਪੁਰਾਣਾ ਢੂਹੀ ਦਾ ਦਰਦ ਜਾਂ ਰੀੜ੍ਹ ਦੀ ਹੱਡੀ ਦੀ ਕੋਈ ਵੀ ਪ੍ਰੋਬਲਮ ਆ, ਉਹ ਅਸੀਂ ਬਿਨਾਂ ਮੈਡੀਸਨ ਤੋਂ, ਬਿਨਾਂ ਟੀਕੇ ਤੋਂ, ਬਿਨਾਂ ਆਪਰੇਸ਼ਨ ਤੋਂ ਬਿਲਕੁਲ ਸਹੀ ਕਰ ਦਾਂਗੇ। ਇਹਦੇ ਵਿੱਚ ਕਿੰਨਾ ਸੱਚ ਆ ਸਾਰਾ ਆਪਾਂ ਦੇਖਦਾ। ਤੁਸੀਂ ਬਸ ਇਹ ਰੀਲ ਨੂੰ ਸ਼ੇਅਰ ਕਰ ਦਿਓ ਜੇ ਕਿਸੇ ਨੂੰ ਇਦਾਂ ਦੀ ਕੋਈ ਪ੍ਰੋਬਲਮ ਹੈਗੀ ਆ।
ਅਗਰ ਤੁਹਾਨੂੰ ਰੀੜ੍ਹ ਦੀ ਹੱਡੀ ਨਾਲ ਜੁੜੀ ਹੋਈ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ, ਜਿਵੇਂ ਸਰਵਾਈਕਲ ਪ੍ਰੋਬਲਮ ਹੈ, ਸਰਵਾਈਕਲ ਸਪੌਂਡਾਈਲੋਸਿਸ ਹੈ, ਢੂਹੀ ਦੇ ਵਿੱਚ ਦਰਦ ਹੈ, ਲੱਤਾਂ ਦੇ ਵਿੱਚ ਦਰਦ ਹੈ, ਬਾਹਾਂ ਦੇ ਵਿੱਚ ਦਰਦ ਹੈ, ਲੱਤਾਂ ਬਾਹਾਂ ਦੇ ਵਿੱਚ ਸੁੰਨਪਨ ਹੈ, ਫੁੱਟ ਡਰੋਪ ਹੈ, ਅਗਰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੈ ਔਰ ਕਿਸੇ ਨੂੰ ਜੁਆਇੰਟ ਦੀ ਪ੍ਰੋਬਲਮ ਹੈ, ਜਿਵੇਂ ਗੋਡੇ ਦੇ ਵਿੱਚ ਦਰਦ, ਮੋਢੇ 'ਚ ਦਰਦ, ਚੂਲੇ 'ਚ ਦਰਦ, ਇਹਨਾਂ ਸਾਰੀਆਂ ਬਿਮਾਰੀਆਂ ਦਾ ਇਲਾਜ ਅਸੀਂ ਬਿਨਾਂ ਮੈਡੀਸਨ ਤੋਂ ਕਰਦੇ ਹਾਂ ਔਰ ਇੱਕ ਕੈਰੋਪ੍ਰੈਕਟਿਕ ਮੈਥਡ ਨਾਲ।
ਸਹੀ ਲੱਗ ਰਿਹਾ ਜੀ?
ਹਾਂ ਜੀ।
ਐਨ ਓਕੇ ਆ?
ਹਾਂ, ਸਹੀ ਹੈ ਜੀ, ਹਾਂ।
ਠੀਕ ਆ। ਕਿੰਨੇ ਟਾਈਮ ਤੋਂ ਤੁਹਾਨੂੰ?
ਪਹਿਲਾਂ ਪਹਿਲਾਂ ਮੇਰੇ ਬਾਹਾਂ ਨਹੀਂ ਮੁੜਦੇ, ਇੱਥੇ ਖੜ ਜਾਂਦੀ ਹੈ।
ਓਕੇ, ਕਿੰਨੇ ਟਾਈਮ ਤੋਂ ਤੁਹਾਨੂੰ ਪ੍ਰੋਬਲਮ ਦੀ ਜੀ ਇਹ?
ਮੈਨੂੰ ਇਹ ਜੀ ਪੰਜ ਸਾਲ ਦਾ ਗੇੜ ਹੋ ਗਿਆ।
ਹਾਂਜੀ ਵੀਰੇ, ਕਿਵੇਂ ਫਰਕ ਲੱਗ ਰਿਹਾ?
ਹਾਂਜੀ ਹਾਂਜੀ ਬਹੁਤ ਠੀਕ ਲੱਗ ਰਿਹਾ, ਰਿਲੈਕਸ ਹੋ ਰਿਹਾ ਪੂਰਾ।
ਠੀਕ ਆ।
ਜੰਪ ਹੋ ਰਹੀ ਹੈ।
ਤੁਹਾਨੂੰ ਮੰਨ ਲਓ ਜਿਵੇਂ ਆਪਰੇਸ਼ਨ ਦੱਸਿਆ, ਜਿਵੇਂ ਤੁਸੀਂ ਪਹਿਲਾਂ ਦੱਸਿਆ starting।
ਹਾਂਜੀ। ਹਾਂ, ਪਹਿਲਾਂ ਨਹੀਂ ਡਾਕਟਰਾਂ ਦਾ ਆਪਰੇਸ਼ਨ ਦੀ ਸਲਾਹ ਹੀ ਦਿੱਤੀ ਸੀ।
ਤੁਸੀਂ ਪਹੁੰਚਣਾ ਮਹਿਤਾਬ ਕੈਰੋਪ੍ਰੈਕਟਰ, ਮਲੇਰਕੋਟਲਾ ਰਾਏਕੋਟ ਰੋਡ ਦੇ ਉੱਪਰ, ਇੰਡੀਅਨ ਆਇਲ ਪੰਪ ਦੇ ਬਿਲਕੁਲ।